ਹੁਣੇ ਹੁਣੇ ਕੈਨੇਡਾ ਤੋਂ ਇੱਕ ਬਹੁਤ ਵੱਡੀ ਤੇ ਮਾੜੀ ਖਬਰ ਆਪਾਂ ਨੂੰ ਦੇਖਣ ਨੂੰ ਮਿਲ ਰਹੀ ਹੈ ਤੇ ਕੈਨੇਡਾ ਦੇ ਵਿੱਚ ਰਹਿੰਦੇ ਪੰਜਾਬੀ ਭੈਣ ਭਰਾਵਾਂ ਨੂੰ ਸਖਤ ਅਪੀਲ ਹੈ, ਜਿੰਨੇ ਵੀ ਭੈਣ ਭਰਾ ਕੈਨੇਡਾ ਦੇ ਵਿੱਚ ਰਹਿੰਦੇ ਆ, ਜੇਕਰ ਤੁਸੀਂ ਆਪਦੇ ਦੋਸਤਾਂ ਨਾਲ ਰਹਿੰਦੇ ਹੋ, ਰਿਸ਼ਤੇਦਾਰਾਂ ਨਾਲ ਰਹਿੰਦੇ ਹੋ, ਭੈਣ ਭਰਾਵਾਂ ਨਾਲ ਰਹਿੰਦੇ ਹੋ, ਆਪਦੀ ਲਾਈਵ ਲੋਕੇਸ਼ਨ ਜ਼ਰੂਰ ਆਪਣੇ ਦੋਸਤ ਮਿੱਤਰ ਜਾਂ ਫਿਰ ਪੰਜਾਬ ਦੇ ਵਿੱਚ ਬੈਠੇ ਪੇਰੈਂਟਸ ਤੱਕ ਜ਼ਰੂਰ ਸ਼ੇਅਰ ਕਰ ਦਿਆ ਕਰੋ, ਕਿਉਂਕਿ ਜਦੋਂ ਵੀ ਆਪਾਂ ਸੁਣਦੇ ਹਾਂ ਕਿ ਕੈਨੇਡਾ ਦੇ ਵਿੱਚ ਕੋਈ ਮਿਸਿੰਗ ਹੋ ਰਿਹਾ, ਕੈਨੇਡਾ ਦੇ ਵਿੱਚ ਕੋਈ ਗਾਇਬ ਹੋ ਰਿਹਾ, ਤੇ ਉਸ ਦੀ ਜਿਹੜੀ ਲਾਸ਼ ਆ ਆਪਾਂ ਨੂੰ ਤਿੰਨਾਂ ਚਾਰਾਂ ਦਿਨਾਂ ਬਾਅਦ ਨਦੀ ਦੇ ਕਿਨਾਰੇ 'ਤੇ ਦੇਖਣ ਨੂੰ ਮਿਲਦੀ ਹੈ। ਸੇਮ ਇੱਕ ਹੋਰ ਇਹੋ ਜਿਹਾ ਹੀ ਕੇਸ ਆਪਾਂ ਨੂੰ ਅੱਜ ਹੋਰ ਦੇਖਣ ਨੂੰ ਮਿਲ ਰਿਹਾ। ਵੀਰ ਬਿੰਦਰ ਇਸ ਦਾ ਨਾਮ ਹੈ ਤੇ ਇਹ ਨਵਾਂ ਸ਼ਹਿਰ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਤੋਂ ਬਿਲੋਂਗ ਕਰਦਾ ਹੈ, ਪਰ ਪਿਛਲੇ 4 ਦਿਨ ਤੋਂ ਇਹ ਭਰਾ ਮਿਸਿੰਗ ਨਜ਼ਰ ਆ ਰਿਹਾ ਹੈ। ਪਰ ਇਸ ਭਰਾ ਦਾ ਕਿਤੇ ਵੀ ਕੋਈ ਵੀ ਅਤਾ ਪਤਾ ਨਹੀਂ ਲੱਗ ਰਿਹਾ। ਇਹਨਾਂ ਨੇ ਦੋਸਤਾਂ ਤੱਕ, ਇਹਨਾਂ ਨੇ ਰਿਸ਼ਤੇਦਾਰਾਂ ਤੱਕ, ਭੈਣ ਭਰਾਵਾਂ ਤੱਕ, ਸਾਰਿਆਂ ਤੱਕ ਅਪਰੋਚ ਕਰ ਲਈ ਹੈ, ਪਰ ਜੇਕਰ ਕਿਸੇ ਨੂੰ ਵੀ ਹਲ ਮਿਲਟਨ ਦੇ ਵਿੱਚ ਇਹ ਭਰਾ ਦੇਖਣ ਨੂੰ ਮਿਲਦਾ ਤਾਂ ਜ਼ਰੂਰ ਸਾਨੂੰ ਇੰਸਟਾਗ੍ਰਾਮ 'ਤੇ ਮੈਸੇਜ ਕਰਿਓ ਜਾਂ ਫਿਰ ਕਮੈਂਟਾਂ ਦੇ ਵਿੱਚ ਆਪਣਾ ਨੰਬਰ ਛੱਡ ਦਿਓ, ਜਿਨ੍ਹਾਂ ਨੇ ਵੀ ਦੇਖਿਆ ਹੋਊਗਾ, ਕਿਉਂਕਿ ਇੱਕ ਪੁੱਤ, ਜਵਾਨ ਪੁੱਤ ਜਦੋਂ ਦੁਨੀਆ ਤੋਂ ਜਾਂਦਾ ਤਾਂ ਮਾਪਿਆਂ ਲਈ ਉਹ ਦਿਨ ਦੇਖਣਾ ਬਹੁਤ ਜ਼ਿਆਦਾ ਮੁਸ਼ਕਲ ਹੁੰਦਾ, ਚਾਹੇ ਕੋਈ ਵੀ ਹੁੰਦਾ, ਦੋਸਤਾਂ ਲਈ, ਰਿਸ਼ਤੇਦਾਰਾਂ ਲਈ, ਭੈਣ ਭਰਾਵਾਂ ਲਈ। ਜੇਕਰ ਤੁਹਾਡੇ ਘਰ ਵੀ ਧੀ ਆ, ਤੁਹਾਡੇ ਘਰ ਵੀ ਪੁੱਤ ਆ, ਤੁਹਾਡੇ ਬੱਚੇ ਵੀ ਕੈਨੇਡਾ ਗਏ ਆ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਇਸ ਵੀਡੀਓ ਨੂੰ ਲਾਈਕ ਕਰਿਓ। ਲਾਈਕ ਕਰਨ ਨੂੰ ਆਪਾਂ ਇਸ ਕਰਕੇ ਕਹਿੰਦੇ ਹੁੰਦੇ ਹਾਂ ਕਿ ਜਦੋਂ ਤੁਸੀਂ ਵੀਡੀਓ ਨੂੰ ਲਾਈਕ ਕਰਦੇ ਆ, ਵੀਡੀਓ ਥੱਲੇ ਕਮੈਂਟ ਕਰਦੇ ਆ, ਵੀਡੀਓ ਥੋੜ੍ਹੀ ਜਿਹੀ ਵਾਇਰਲ ਹੁੰਦੀ ਆ, ਹੋਰ ਪੰਜਾਬੀ ਭੈਣ ਭਰਾਵਾਂ ਦੇ ਮੋਬਾਈਲਾਂ ਤੱਕ, ਹੋਰ ਪੰਜਾਬੀ ਭੈਣ ਭਰਾਵਾਂ ਦੇ ਲੈਪਟਾਪਾਂ ਤੱਕ ਵੀਡੀਓ ਜਾਂਦੀ ਆ। ਕੀ ਪਤਾ ਕਿਸੇ ਨੇ ਇਸ ਭਰਾ ਨੂੰ ਦੇਖਿਆ ਹੋਵੇ, ਆਪਣੀ ਵੀਡੀਓ ਦੇਖ ਕੇ ਉਹ ਕਮੈਂਟ ਕਰ ਦੇਵੇ ਤੇ ਆਪਾਂ ਉਹਨੂੰ ਫੋਨ ਕਰਕੇ ਇਸ ਭਰਾ ਦਾ ਜਿਹੜਾ ਪਤਾ ਹੈ ਇਹਨਾਂ ਦੇ ਪੇਰੈਂਟਸ ਨੂੰ ਦੇ ਦਈਏ, ਕਿਉਂਕਿ ਪੇਰੈਂਟਸ ਆ ਪਿਛਲੇ 4 ਦਿਨ ਤੋਂ ਕਾਫੀ ਜ਼ਿਆਦਾ ਪਰੇਸ਼ਾਨ ਦੇਖਣ ਨੂੰ ਮਿਲ ਰਹੇ ਆ ਤੇ ਉਹਨਾਂ ਨੂੰ ਨੀਂਦਾਂ ਉੱਡੀਆਂ ਪਈਆਂ, ਕਿਉਂਕਿ ਉਹਨਾਂ ਦਾ ਜਵਾਨ ਪੁੱਤ ਆ ਪਿਛਲੇ 4 ਦਿਨਾਂ ਤੋਂ ਘਰ ਹੀ ਨਹੀਂ ਆਇਆ। ਸੋ ਤੁਸੀਂ ਸਾਰੇ ਰਲ ਮਿਲ ਕੇ ਮਦਦ ਕਰਿਓ ਤੇ ਆਪਾਂ ਵੀ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਜਿੰਨੀ ਜਲਦੀ ਹੋ ਸਕੇ ਭਰਾ ਆਪਦੇ ਘਰ ਵਾਪਸ ਆਵੇ, ਜਮਾਂ ਤੰਦਰੁਸਤ ਹੋ ਕੇ ਵਾਪਸ ਆਵੇ। ਜਿਨ੍ਹਾਂ ਦੇ ਮਾਪਿਆਂ ਨੇ ਅਰਦਾਸਾਂ ਕੀਤੀਆਂ ਆਪਣੇ ਬੱਚਿਆਂ ਦੇ ਲਈ ਜਾਂ ਹੋਰਾਂ ਦੇ ਬੱਚੇ ਲਈ, ਕਹਿੰਦੇ ਨੇ ਕਰ ਭਲਾ ਹੋ ਭਲਾ, ਜਿਹੜਾ ਭਲਾ ਕਿਸੇ ਲਈ ਮੰਗਦਾ ਹੈ ਸਭ ਤੋਂ ਪਹਿਲਾਂ ਉਸ ਦਾ ਹੀ ਭਲਾ ਹੁੰਦਾ ਹੈ। ਤੁਸੀਂ ਵੀ ਸੋ ਆਪਣੇ ਬੱਚਿਆਂ ਦੇ ਨਾਲ ਨਾਲ ਹੋਰਾਂ ਬੱਚਿਆਂ ਦਾ ਵੀ ਭਲਾ ਮੰਗੋਗੇ, ਤੁਹਾਡੇ ਬੱਚੇ ਵੀ ਤੰਦਰੁਸਤ ਰਹਿਣਗੇ, ਖੁਸ਼ ਰਹਿਣਗੇ ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣਗੇ। ਆਪਾਂ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਬਾਈ ਬਿੰਦਰ ਸਹੀ ਸਲਾਮਤ ਆਪਣਾ ਘਰ ਵਾਪਸ ਆ ਜਾਵੇ।